ਧੰਨ ਗੁਰੂ ਅਰਜਨ ਦੇਵ ਪਾਤਸ਼ਾਹ। ਰਚਨਾ ਪ੍ਰਤਾਪ ਪਾਰਸ ਗੁਰਦਾਸਪੁਰੀ। ਅੰਬਰ ਰੋਇਆ ਧਰਤੀ ਵਿਲਕੀ, ਕੰਬੀ ਕੁੱਲ ਲੁਕਾਈ। ਅੰਬਰ ਰੋਇਆ ਧਰਤੀ ਵਿਲਕੀ, ਕੰਬੀ ਕੁੱਲ ਲੁਕਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਹਾ ਦਾ ਨਾਅਰਾ ਮਾਰਿਆ ਪੌਣਾ, ਚਲਦੇ ਮੇਘ ਖਲੋਏ। ਹਾ ਦਾ ਨਾਅਰਾ ਮਾਰਿਆ ਪੌਣਾ, ਚਲਦੇ ਮੇਘ ਖਲੋਏ। ਮੌਨ ਧਰਿਆ ਬਿਰਖਾਂ ਨੇ ਤੇ ਅੱਧ ਮੋਏ ਜਿਹੇ ਹੋਏ। ਹਾ ਦਾ ਨਾਅਰਾ ਮਾਰਿਆ ਪੌਣਾ, ਚਲਦੇ ਮੇਘ ਖਲੋਏ। ਮੌਨ ਧਰਿਆ ਬਿਰਖਾਂ ਨੇ ਤੇ ਅੱਧ ਮੋਏ ਜਿਹੇ ਹੋਏ। ਹਰ ਰਾਹ ਦੇ ਸੀ ਉੱਤੇ ਕਹਿੰਦੇ ਘੋਰ ਉਦਾਸੀ ਛਾਈ। ਹਰ ਰਾਹ ਦੇ ਸੀ ਉੱਤੇ ਕਹਿੰਦੇ ਘੋਰ ਉਦਾਸੀ ਛਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਪੰਖੇਰੂ ਸਭ ਸੋਗ ਮਨਾਵਣ ਆਲ੍ਹਣਿਆਂ ਵਿੱਚ ਬਹਿ ਕੇ, ਬਿਨ ਚੋਗੇ ਦੇ ਮੁੜੀਆਂ ਕੂੰਜਾਂ ਤੌਬਾ ਤੌਬਾ ਕਹਿ ਕੇ। ਪੰਖੇਰੂ ਸਭ ਸੋਗ ਮਨਾਵਣ ਆਲ੍ਹਣਿਆਂ ਵਿੱਚ ਬਹਿ ਕੇ, ਬਿਨ ਚੋਗੇ ਦੇ ਮੁੜੀਆਂ ਕੂੰਜਾਂ ਤੌਬਾ ਤੌਬਾ ਕਹਿ ਕੇ। ਸੋਗਮਈ ਇੱਕ ਧੁਨ ਫਿਜ਼ਾ ਚੋਂ ਆਪ ਮੁਹਾਰੇ ਆਈ। ਸੋਗਮਈ ਇੱਕ ਧੁਨ ਫਿਜ਼ਾ ਚੋਂ ਆਪ ਮੁਹਾਰੇ ਆਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਸਤਿਗੁਰਾਂ ਦੀ ਇੱਕ ਸ਼ਹਾਦਤ ਲੀਹ ਸਿੱਖੀ ਦੀ ਪਾ ਗਈ। ਸਤਿਗੁਰਾਂ ਦੀ ਇੱਕ ਸ਼ਹਾਦਤ ਲੀਹ ਸਿੱਖੀ ਦੀ ਪਾ ਗਈ। ਹੱਕ ਸੱਚ ਲਈ ਜੀਣਾ ਮਰਨਾ ਸਭ ਨੂੰ ਪਾਠ ਪੜ੍ਹਾ ਗਈ। ਸਿੱਖੀ ਵਿੱਚ ਸ਼ਹੀਦੀ ਵਾਲੀ ਐਸੀ ਰੀਤ ਚਲਾਈ। ਸਿੱਖੀ ਵਿੱਚ ਸ਼ਹੀਦੀ ਵਾਲੀ ਐਸੀ ਰੀਤ ਚਲਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਜ਼ਬਰ ਜ਼ੁਲਮ ਦਾ ਉੱਤਰ ਦਿੱਤਾ ਗੁਰੂ ਜੀ ਨੇ ਇੱਕ ਅਨੋਖਾ। ਜ਼ਬਰ ਜ਼ੁਲਮ ਦਾ ਉੱਤਰ ਦਿੱਤਾ ਗੁਰੂ ਜੀ ਇੱਕ ਅਨੋਖਾ। ਉਸ ਉੱਤਰ ਦਾ ਚਰਚਾ ਹੋਇਆ ਪਾਰਸ ਜਗ ਤੇ ਚੋਖਾ। ਤੱਤੀ ਤਵੀ ਤੇ ਬਹਿ ਕੇ ਸਤਿਗੁਰ ਸੱਚ ਦੀ ਮਹਿਮਾ ਗਾਈ। ਤੱਤੀ ਤਵੀ ਤੇ ਬਹਿ ਕੇ ਸਤਿਗੁਰ ਸੱਚ ਦੀ ਮਹਿਮਾ ਗਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਅੰਬਰ ਰੋਇਆ ਧਰਤੀ ਵਿਲਕੀ, ਕੰਬੀ ਕੁੱਲ ਲੁਕਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸ਼ਹੀਦੀ ਪਾਈ।